ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਇਹੋ ਜਿਹੀਆਂ ਵੀਡੀਓ ਬਹੁਤ ਦੇਖਣ ਨੂੰ ਮਿਲਣਗੀਆਂ, ਜਿੱਥੇ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਗੁੱਲੀ ਡੰਡੇ ਵਾਲੀ ਸਪਰੇਅ ਨੇ ਮਚਾਈ ਹੋਊਗੀ। ਫਿਰ ਤੁਸੀਂ ਇੱਕ ਦੂਜੇ ਨੂੰ ਦੋਸ਼ ਦਿਓਗੇ ਜੀ, ਮੈਂ ਤਾਂ ਫਲਾਣੇ ਦੀ ਰੀਸ ਨਾਲ ਕਰਤੀ ਜੀ, ਮੈਂ ਤਾਂ ਜੀ ਦੁਕਾਨਦਾਰ ਨੇ ਜਿਹੜੀ ਦਿੱਤੀ ਸੀ ਉਵੇਂ ਕਰਤੀ ਜੀ, ਮੈਥੋਂ ਤਾਂ ਵੱਧ ਵੱਜ ਗਈ ਜੀ, ਐਂ ਹੋ ਗਿਆ ਜੀ, ਵਾਹ ਹੋ ਗਿਆ ਜੀ। ਵੀਡੀਓ ਦੇ ਐਂਡ 'ਚ ਤੁਹਾਨੂੰ ਦੱਸਾਂਗੇ ਵੀ ਮੈਂ ਕਿਹੜੀ ਦਵਾਈ ਵਰਤ ਰਿਹਾ, ਕਿਹੜੀ ਦਵਾਈ ਦਾ ਇਸ ਵਾਰ ਐਕਸਪੈਰੀਮੈਂਟ ਕਰੂੰਗਾ। ਇਹਦੇ ਵਾਸਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਇਸ ਸਟੇਜ ਤੇ ਆ ਕੇ ਕਣਕ ਖਰਾਬ ਕਰ ਲਈ ਮਿੱਤਰੋ, ਤਾਂ ਭਾਵੇਂ ਦੋ ਬੋਰੀਆਂ ਪਾ ਲਿਓ, ਭਾਵੇਂ ਚਾਰ ਪਾ ਲਿਓ, ਭਾਵੇਂ NPK ਦੀ ਸਪਰੇਅ ਕਰ ਲਿਓ, ਭਾਵੇਂ ਨੈਨੋ ਦੀ ਕਰ ਲਿਓ, ਭਾਵੇਂ ਮੈਗਨੀਜ਼ ਦੀ ਕਰ ਲਿਓ, ਕਣਕ ਦੀ ਉਹ ਹਾਲਤ, ਉਹ ਗੱਲ ਦੁਬਾਰੇ ਨਹੀਂ ਬਣਨੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਗੱਲ ਕਰਾਂਗੇ ਬੈਰੀਆਂ ਦੇ ਬੈਰੀ ਤੇ ਯਾਰਾਂ ਦੇ ਯਾਰ ਗੁੱਲੀ ਡੰਡੇ ਬਾਰੇ, ਵੀ ਗੁੱਲੀ ਡੰਡਾ ਤੁਸੀਂ ਨੇ ਕੰਟਰੋਲ ਕਿਵੇਂ ਕਰਨਾ ਹੈ, ਕਿਹੜੀਆਂ-ਕਿਹੜੀਆਂ ਦਵਾਈਆਂ ਮਾਰਕੀਟ ਦੇ ਵਿੱਚ ਮਸ਼ਹੂਰ ਹੋ ਰਹੀਆਂ ਨੇ ਗੁੱਲੀ ਡੰਡੇ ਵਾਲੀਆਂ, ਤੇ ਮੇਰੀ ਕੀ ਸਲਾਹ, ਕਿਹੜੀ ਦਵਾਈ ਇਹੋ ਜਿਹੀ ਆ ਵੀ ਜਿਹੜੀ ਗੁੱਲੀ ਡੰਡਾ ਵੀ ਮਾਰ ਦੇ ਤੇ ਕਣਕ ਨੂੰ ਵੀ ਨੁਕਸਾਨ ਨਾ ਹੋਵੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਪਹਿਲੀ ਗੱਲ ਇਹ ਵੀ ਇਹ ਗੁੱਲੀ ਡੰਡਾ ਬੈਰੀਆਂ ਦਾ ਬੈਰੀ ਕਿਉਂ ਹੈ? ਬੈਰੀਆਂ ਦਾ ਬੈਰੀ ਤਾਂ ਹੈ ਮਿੱਤਰੋ, ਮੀਂਹ ਪੈ ਗਿਆ, ਅੱਜ ਤਰੀਕ ਹੋ ਗਈ 28 ਦਸੰਬਰ ਹੋ ਗਿਆ ਅੱਜ, ਤੇ ਮੀਂਹ ਪਿਆ ਹੋਇਆ 5-7 ਦਿਨ ਵਾਹਣ ਹਜੇ ਬੱਤ ਨਹੀਂ ਆਉਂਦੇ, ਤੇ ਜਿਹਨੇ ਸਪਰੇਅ ਕਰਨੀ ਹੈ ਗੁੱਲੀ ਡੰਡੇ ਵਾਲੀ, ਮਤਲਬ ਉਹ ਜਨਵਰੀ ਚ ਲੋਹੜੀ ਦੇ ਆਸ-ਪਾਸ ਜਾਊਗੀ। ਤੇ ਲੋਹੜੀ ਦੇ ਆਸ-ਪਾਸ ਨੂੰ ਜਿਹੜਾ ਆਹ ਗੁੱਲੀ ਡੰਡਾ ਤੁਸੀਂ ਦੇਖ ਰਹੇ ਹੋ, ਇਹ ਲਗਭਗ ਜਿਹੜਾ ਹੁਣ ਗਿੱਠ ਗਿੱਠ ਹੈ, ਇਹ ਗੋਡੇ ਗੋਡੇ ਹੋ ਜੂ। ਜੇ ਤੁਸੀਂ ਇਹਨੂੰ ਕਹੋਗੇ ਵੀ ਅਸੀਂ ਪੂਰਾ ਮਾਰ ਦਾਂਗੇ, ਇਹ ਪੂਰਾ ਨਹੀਂ ਮਰਦਾ। ਜੇ ਤੁਸੀਂ ਕਹੋਗੇ ਵੀ ਇਹਨੂੰ ਅਸੀਂ ਸਾੜ ਦਾਂਗੇ, ਜਮਾਂ ਭਮੂਕਾ ਕੱਢ ਦਾਂਗੇ, ਇਹਦਾ ਭਮੂਕਾ ਨਹੀਂ ਨਿਕਲਦਾ। ਇਹ ਗੱਲ ਤਾਂ ਤੁਸੀਂ ਨੋਟ ਕਰ ਲਓ, ਦਵਾਈ ਕੋਈ ਮਰਜ਼ੀ ਪਾ ਦਿਓ ਜਦੋਂ ਗੋਡੇ ਗੋਡੇ ਗੁੱਲੀ ਡੰਡਾ ਹੋ ਗਿਆ। ਤੇ ਇਸ ਗੋਡੇ ਗੋਡੇ ਗੁੱਲੀ ਡੰਡੇ ਨੂੰ ਅਸੀਂ ਮਾਰਨ ਵਾਸਤੇ ਇੰਨਾ ਕੁ ਜ਼ਿਆਦਾ ਦਵਾਈਆਂ ਪਾ ਦਿੰਨੇ ਆ, ਡੋਜ਼ਾਂ ਪਾ ਦਿੰਨੇ ਆ ਕਿ ਨਾਲ ਆਪਣੀ ਕਣਕ ਵੀ ਸੜ ਜਾਂਦੀ ਆ। ਤਾਂ ਕਰਕੇ ਇਹ ਬੈਰੀਆਂ ਦਾ ਬੈਰੀ ਬਣ ਜਾਂਦਾ ਵੀ ਆਪਾਂ ਇਹਦੇ ਨਾਲ ਬੈਰ ਪਾ ਕੇ ਆਪਦੀ ਕਣਕ ਵੀ ਜਿਹੜੀ ਆ ਉਹ ਖਰਾਬ ਕਰ ਲੈਂਦੇ ਆ। ਤਾਂ ਮੇਰਾ ਵੀਡੀਓ ਦਾ ਮਤਲਬ ਇਹੀ ਆ ਵੀ ਇਹਨੂੰ ਆਪਾਂ ਕੰਟਰੋਲ ਕਰਨਾ, ਜਮਾਂ ਖਤਮ ਕਰਨਾ ਪੋਸੀਬਲ ਨਹੀਂ ਹੁੰਦਾ। ਤੇ ਉਹਦੇ ਵਾਸਤੇ ਕਿਹੜੀ ਦਵਾਈ ਵਰਤਣੀ ਹੈ, ਕਿਹੜੀ ਦਵਾਈ ਦਾ ਜਿਹੜਾ ਠੰਡੇ ਮੌਸਮ ਦੇ ਵਿੱਚ ਕੰਮ ਕਰੂਗੀ ਤੇ ਕਿਹੜੀ ਜ਼ਿਆਦਾ ਧੁੱਪ 'ਚ ਕੰਮ ਕਰੂਗੀ, ਕਿਹਦੀ ਕਿੰਨੀ ਡੋਜ਼ ਪਾਉਣੀ ਹੈ, ਕਿਹੜੀ ਕਣਕ ਨੂੰ ਧੱਕਾ ਨਹੀਂ ਮਾਰਦੀ, ਉਹਦੇ ਬਾਰੇ ਸਾਰੀ ਵੀਡੀਓ ਅੱਜ ਦੀ ਆਪਣੀ, ਤੇ ਲਾਸਟ ਤੱਕ ਜਰੂਰ ਦੇਖਿਓ। ਤੇ ਜੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜਰੂਰ ਕਰ ਲਓ। ਇਸ ਤੋਂ ਪਹਿਲਾਂ ਆਪਾਂ ਗੁੱਲੀ ਡੰਡੇ ਤੇ ਵੀਡੀਓ ਸ਼ੁਰੂ ਕਰੀਏ, ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਆ ਵੀ ਕਈ ਵਾਰੀ ਕੀ ਦੇਖਦੇ ਆ ਆਪਾਂ, ਗੁੱਲੀ ਡੰਡਾ ਨਾ ਆਪਣੇ ਮੱਥਿਆਂ ਤੇ ਹੋਇਆ ਹੁੰਦਾ ਖੇਤ ਦੇ। ਜਿਵੇਂ ਮੰਨ ਲਾ 3-4 ਕਿੱਲਿਆਂ ਦਾ ਖੇਤ ਹੈ, ਤੁਸੀਂ ਦੇਖੋਗੇ ਉਹਦੇ ਮੱਥੇ ਤੇ ਗੁੱਲੀ ਡੰਡਾ ਹੁੰਦਾ ਇਕੱਲਾ। ਉਹਦਾ ਕੀ ਕਰਨਾ ਹੈ, ਕਿਵੇਂ ਉਹਨੂੰ ਕੰਟਰੋਲ ਕਰਨਾ, ਪਹਿਲਾਂ ਉਹ ਦੇਖਦੇ ਆ। ਤੁਸੀਂ ਇਹ ਗੱਲ ਨੋਟ ਕਰੋ ਵੀ ਮੱਥਿਆਂ ਤੇ ਗੁੱਲੀ ਡੰਡਾ ਹੁੰਦਾ ਤਾਂ ਹੁੰਦਾ ਕਿਉਂ? ਉਹਦਾ ਕਾਰਨ ਇਹ ਹੁੰਦਾ, ਜਿਵੇਂ ਆਹ ਖੇਤ 'ਚ ਦੇਖ ਲਓ, ਇਹਦੇ 'ਚ ਨਾ ਜਿੱਥੇ ਤੱਕ ਮੇਰਾ ਉਹ ਖੰਭਾ ਮੰਨ ਲਓ, ਇੱਥੋਂ ਇੱਧਰ ਇੱਧਰ ਗੁੱਲੀ ਡੰਡਾ ਦੌਗੀ ਜਿਹੀ ਸਾਨੂੰ ਦਿਖਦੀ ਆ ਇਹ ਵਾਰੀ, ਉੱਦਾਂ ਸਾਰੇ ਖੇਤ 'ਚ ਗੁੱਲੀ ਡੰਡਾ ਹੁੰਦਾ ਨਹੀਂ।
ਉਹਦਾ ਕਾਰਨ ਕੀ ਹੈ ਮਿੱਤਰੋ, ਜਦੋਂ ਆਹ ਪੁਲੀ ਤੋਂ ਮਸ਼ੀਨ ਕੰਬਾਈਨ ਉਤਰਦੀ ਹੈ, ਇੱਧਰ ਨੂੰ ਘੇਰਾ ਲਾਉਂਦੀ ਹੈ, ਤਾਂ ਉਹ ਐ ਜਦੋਂ ਜਾਂਦੀ ਹੈ ਨਾ, ਤਾਂ ਜਿਹੜਾ ਦੂਸਰੇ ਦੇ ਖੇਤਾਂ 'ਚੋਂ ਗੁੱਲੀ ਡੰਡਾ ਆਇਆ ਹੁੰਦਾ ਹੈ, ਉਹ ਰੇਸ ਕਰਦਾ ਕੰਬਾਈਨ ਵਾਲਾ, ਤਾਂ ਉਹ ਟੋਕਰੇ ਐ ਜਿਹੜੇ ਝਾਰਨੇ ਨੇ ਮਸ਼ੀਨ ਦੇ, ਉਹ ਬੀ ਝਾੜਦੇ ਨੇ। ਜਿਹੜਾ ਕਿਸੇ ਦੂਸਰੇ ਦੇ ਖੇਤ 'ਚੋਂ ਬੀ ਆਇਆ, ਉਹ ਬੀ ਆਪਣੇ ਖੇਤ ਦੇ ਵਿੱਚ ਮੱਥਿਆਂ ਵਾਲੀ ਪਾਂਤ 'ਚ ਜਦੋਂ ਮਸ਼ੀਨ ਗੇੜਾ ਲਾਉਂਦੀ ਹੈ, ਉੱਥੇ ਆ ਜਾਂਦਾ। ਊਂ ਤੁਸੀਂ ਦੇਖੋਗੇ, ਸਾਨੂੰ ਇਹਦੇ 'ਚ ਕੋਈ ਗੁੱਲੀ ਡੰਡੇ ਵਾਲੀ ਸਪਰੇਅ ਕਰਨ ਦੀ ਲੋੜ ਨਹੀਂ। ਐਤਕੀ ਤਾਂ ਚਲੋ ਮੱਥੇ ਮੱਥੇ ਤੇ ਅਸੀਂ ਕਰ ਸਕਦੇ ਹਾਂ, ਬਹੁਤ ਥੋੜ੍ਹਾ ਹੋਊਗਾ, ਚਲੋ ਜੇ ਹੋਊਗਾ, ਪਿਛਲੀ ਵਾਰੀ ਹੋਇਆ ਸੀ। ਪਰ ਜੇ ਤੁਹਾਡੇ ਵੀ ਕਿਸੇ ਦੇ ਖੇਤ 'ਚ ਐ ਹੁੰਦਾ ਵੀ ਮੱਥਿਆਂ ਮੱਥਿਆਂ ਤੇ ਮੋੜਿਆਂ 'ਚ ਗੁੱਲੀ ਡੰਡਾ ਜ਼ਿਆਦੇ ਆ, ਇੱਕ ਝੋਲੀ ਯੂਰੀਆ 'ਚ ਸਨਕੋਰ 50 ਗ੍ਰਾਮ ਰਲਾ ਕੇ ਉਹਦਾ ਛਿੱਟਾ ਜਿਹੜਾ ਮੱਥਿਆਂ ਮੱਥਿਆਂ ਤੇ ਲਾ ਸਕਦੇ ਹੋ। ਤੇ ਜੇ ਢੋਲੀ ਚੱਕ ਲਈ, ਫਿਰ ਤੁਹਾਡੇ ਕੋਲੇ ਜਿਹੜੀ ਦਵਾਈ ਪਈ ਹੈ, ਐਕਸਲ ਪਈ ਹੈ, ਟੌਪਿਕ ਪਈ ਹੈ, ਐਟਲਾਂਟਸ ਪਈ ਆ, ਉਹ ਕਰ ਦਿਓ। ਨਹੀਂ ਸਨਕੋਰ ਦਾ ਇੱਕ ਚਮਚ ਇੱਕ ਢੋਲੀ 'ਚ ਪਾ ਕੇ ਤੁਸੀਂ ਓਨੇ ਮੱਥੇ ਮੱਥੇ ਤੇ ਦੋ ਗੇੜੇ ਜਿਹੜੇ ਆ ਸਪਰੇਅ ਦੇ ਕਰ ਦਿਓ। ਸਾਰੇ ਖੇਤ 'ਚ ਫਿਰ ਸਪਰੇਅ ਕਰਨ ਦੀ ਲੋੜ ਨਹੀਂ। ਤੁਸੀਂ ਦੇਖ ਲਿਆ ਵੀ ਜਿਹੜੇ ਖੇਤ 'ਚ ਗੁੱਲੀ ਡੰਡਾ ਹੈ ਨਹੀਂ ਜਾਂ ਹੁੰਦਾ ਨਹੀਂ ਤੁਹਾਡੇ, ਤਾਂ ਉਹਦੇ ਤੇ ਸ਼ੁਰੂਆਤ ਜਿਹੜੀ ਗੁੱਲੀ ਡੰਡੇ ਦੀ ਉਹ ਮੱਥਿਆਂ ਤੇ ਹੋਊਗੀ। ਜੇ ਤੁਹਾਡੇ ਖੇਤ 'ਚ ਇਹੋ ਜਿਹੀ ਪ੍ਰੋਬਲਮ ਹੈਗੀ ਆ, ਤਾਂ ਤੁਸੀਂ ਉਹਦਾ ਉੱਥੇ ਹੀ ਕੰਟਰੋਲ ਕਰ ਲਓ। ਇੱਕ ਸਪਰੇਅ ਵਾਲੀ ਢੋਲੀ 'ਚ ਪਾ ਕੇ ਦਵਾਈ ਮਾਰ ਦਿਓ ਜਾਂ ਫਿਰ ਰੇਹ 'ਚ ਰਲਾ ਕੇ ਸਨਕੋਰ ਸੁੱਟ ਦਿਓ ਇੱਕ ਝੋਲੀ 'ਚ, ਠੀਕ ਹੈ। ਓਨੇ ਕੁ ਥਾਂ 'ਚ ਤੁਸੀਂ ਕੰਟਰੋਲ ਕਰ ਸਕਦੇ ਹੋ। ਜੇ ਓਨੇ ਕੁ ਥਾਂ 'ਚ ਕਣਕ ਪੀਲੀ ਪੈ ਜੂ, ਤਾਂ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਹੁਣ ਗੱਲ ਕਰਦੇ ਹਾਂ ਦਵਾਈਆਂ ਬਾਰੇ ਵੀ ਕਿਹੜੀ ਦਵਾਈ ਜਿਹੜੀ ਹੈ ਗੁੱਲੀ ਡੰਡੇ ਤੇ ਪੂਰੀ ਕਾਮਯਾਬ ਹੈ। ਦੇਖੋ ਮਿੱਤਰੋ, ਗੁੱਲੀ ਡੰਡੇ ਤੇ ਕਈ ਦਵਾਈਆਂ ਪਿਛਲੇ ਸਾਲਾਂ ਦੇ ਵਿੱਚ ਮਸ਼ਹੂਰ ਰਹੀਆਂ, ਐਟਲਾਂਟਿਸ, ਟੌਪਿਕ, ਐਕਸਲ, ਤੇ ਇਹ ਸਾਰੀਆਂ ਹੁਣ ਕੱਲੀ ਕੱਲੀ ਕੋਈ ਵੀ ਦਵਾਈ ਹੈ ਜਿਹੜੀ ਗੁੱਲੀ ਡੰਡੇ ਤੇ ਕਾਰਗਰ ਨਹੀਂ ਰਹੀ। ਜਿਹੜਾ ਜ਼ਿਆਦਾਤਰ ਕੰਬੀਨੇਸ਼ਨ ਕਰਕੇ ਆਪਾਂ ਦੋ ਜਾਂ ਤਿੰਨ ਦਵਾਈਆਂ ਰਲਾ ਕੇ ਕਰ ਰਹੇ ਹਾਂ, ਇਹੀ ਦੁਕਾਨਦਾਰ ਆ ਜਿਹੜੇ ਉਹ ਜਿਹੜੀ ਸਕੀਮ ਬਣਾ ਕੇ ਕਿਸਾਨ ਨੂੰ ਦੇ ਰਹੇ ਨੇ। ਜਿਹੜੀ ਜ਼ਿਆਦਾਤਰ ਚੱਲ ਰਹੀ ਹੈ ਨੇ, ਜਿਹੜੀਆਂ ਜ਼ਿਆਦਾਤਰ ਮਿਕਸਰ ਚੱਲ ਰਹੇ ਨੇ, ਉਹਦੇ 'ਚ ਇੱਕ ਤਾਂ ਟੌਪਿਕ ਤੇ ਲੀਡਰ ਹੈ, ਦੂਜੀ ਹੈ ਟੌਪਿਕ ਤੇ ਅਟਲਾਂਟਸ, ਤੇ ਇੱਕ ਟੌਪਿਕ ਤੇ ਐਕਸੀਅਲ, ਤੇ ਇੱਕ ਸਨਕੋਰ। ਇਹ ਚਾਰ ਪ੍ਰੋਡਕਟ ਜਾਂ ਚਾਰ ਕੰਬੀਨੇਸ਼ਨ ਜਿਹੜੇ ਆ ਉਹ ਜ਼ਿਆਦਾ ਮਸ਼ਹੂਰ ਹੋ ਰਹੇ ਨੇ ਗੁੱਲੀ ਡੰਡੇ ਨੂੰ ਰੋਕਣ ਵਾਸਤੇ। ਦੇਖੋ ਵੀ ਜਿਹੜਾ ਅਟਲਾਂਟਸ ਹੈ ਤੇ ਟੌਪਿਕ, ਇਹ ਰਲਾ ਕੇ ਇਹ ਵੀ ਕਣਕ ਨੂੰ ਧੱਕਾ ਮਾਰ ਸਕਦੀ ਹੈ ਜੇ ਧੁੱਪ ਨਾ ਲੱਗੀ ਹੋਵੇ। ਦੂਜੀ ਗੱਲ ਆ ਗਈ ਟੌਪਿਕ ਤੇ ਲੀਡਰ, ਇਹ ਆਪਾਂ ਤਾਂ ਨਹੀਂ ਸਲਾਹ ਦਿੰਦੇ ਕਿਉਂਕਿ ਗਾਹਾਂ ਕਈ ਵਾਰੀ ਆਪਾਂ ਨੇ ਮੱਕੀ ਬੀਜਣੀ ਹੁੰਦੀ ਹੈ। ਤੇ ਹੁਣ ਮੈਂ ਕਿਹੜੀ ਸਪਰੇਅ ਕਰੂੰਗਾ ਉਹਦੇ ਬਾਰੇ ਤੁਹਾਨੂੰ ਦੱਸ ਰਿਹਾ ਵੀ ਮੈਂ ਐਕਸੀਅਲ ਤੇ ਟੌਪਿਕ ਦੋਨੇ ਰਲਾ ਕੇ ਕਰੂੰਗਾ। ਕਿਉਂ? ਕਿਉਂਕਿ ਮੈਂ ਪਿਛਲੀ ਵਾਰੀ ਵੀ ਐਕਸੀਅਲ ਕਰੀ ਸੀ, ਉਦੋਂ ਪਿਛਲੀ ਵਾਰੀ ਵੀ ਐਕਸੀਅਲ ਕਰੀ ਸੀ, ਠੀਕ ਹੈ। ਤੇ ਇੱਕ ਸਾਲ ਅਸੀਂ ਗੈਪ ਵੀ ਪਾ ਦਿੰਦੇ ਹੁੰਦੇ ਆ। ਜਿਹੜੇ ਖੇਤ 'ਚ ਮੈਨੂੰ ਜ਼ਿਆਦਾ ਲੱਗੂਗਾ, ਮੈਂ ਐਕਸੀਅਲ ਤੇ ਟੌਪਿਕ ਦੋਨੇ ਰਲਾ ਕੇ ਕਰੂੰਗਾ। ਤੇ ਨਾਲ ਜਿਹੜੀ ਆ ਐਕਸਪੈਰੀਮੈਂਟ ਬੇਸ ਤੇ ਜਿਹੜੀ ਆ ਸਨਕੋਰ ਪਾਉਣੀ ਆ, ਉਹ ਵੀ ਇੱਕ ਦੋ ਕਿੱਲਿਆਂ 'ਚ ਜਿੱਥੇ ਗੁੱਲੀ ਡੰਡਾ ਜ਼ਿਆਦੇ ਆ, ਠੀਕ ਹੈ। ਉਹ ਵੀ ਸਨਕੋਰ ਦਾ ਰਿਜ਼ਲਟ ਦੇਖਣ ਵਾਸਤੇ ਵੀ ਕਿੰਨੀ ਕੁ ਪੀਲੀ ਕਰਦੀ ਹੈ, ਕਿੰਨੀ ਕੁ ਨਾ। ਜਿੱਥੇ ਗੁੱਲੀ ਡੰਡਾ ਜ਼ਿਆਦੇ ਆ, ਉਹ ਖੇਤ ਦੇ ਵਿੱਚ ਐਕਸੀਅਲ ਪਲੱਸ ਸਨਕੋਰ ਪਲੱਸ ਟੌਪਿਕ, ਇੱਕ ਐਕਸੀਅਲ ਦਾ ਡੱਬਾ, ਇੱਕ ਟੌਪਿਕ ਦਾ ਤੇ 30 ਗ੍ਰਾਮ ਸਨਕੋਰ। ਸਨਕੋਰ ਦੀ 100 ਗ੍ਰਾਮ ਦੀ ਪੁੜੀ ਆਉਂਦੀ ਆ, ਉਹ ਆਪਾਂ 3 ਕਿੱਲਿਆਂ 'ਚ ਵਰਤ ਸਕਦੇ ਹਾਂ, 30 ਗ੍ਰਾਮ ਕਿੱਲੇ ਦੀ ਡੋਜ਼ ਸਪਰੇਅ 'ਚ। ਤੇ ਪਰ ਮੇਰਾ ਸੁਝਾਅ ਇਹੀ ਹੈ ਮਿੱਤਰੋ, ਕਿਉਂਕਿ ਆਪਣੇ ਜ਼ਿਆਦਾਤਰ ਖੇਤਾਂ ਦੇ ਵਿੱਚ ਨਾ ਇੰਨਾ ਗੁੱਲੀ ਡੰਡਾ ਹੈ ਨਹੀਂ ਜਿੰਨਾ ਉਹਦਾ ਡਰ ਹੈ, ਠੀਕ ਹੈ। ਤਾਂ ਤੁਸੀਂ ਜੇ ਤੁਹਾਡੇ ਨਾਰਮਲ ਜਿਹੀ ਕੰਡੀਸ਼ਨ ਹੈ ਗੁੱਲੀ ਡੰਡੇ ਦੀ, ਜਿਵੇਂ ਤੁਸੀਂ ਮੇਰੇ ਆਲੇ ਦੁਆਲੇ ਖੇਤ ਦੇਖ ਰਹੇ ਹੋ, ਕੋਈ ਤੁਹਾਨੂੰ ਵੀ ਐਂ ਸਮਝ ਲਓ ਦੂਰ ਖੜ੍ਹਿਆਂ ਤੋਂ ਗੁੱਲੀ ਡੰਡਾ ਨਜ਼ਰ ਨਹੀਂ ਆਉਂਦਾ, ਤਾਂ ਤੁਸੀਂ ਕੱਲੀ ਐਕਸੀਅਲ ਕਰ ਸਕਦੇ ਹੋ। ਪਰ ਜੇ ਕੋਈ ਇਹੋ ਜਿਹਾ ਖੇਤ ਹੈ ਜਿੱਥੇ ਤੁਹਾਨੂੰ ਇਹ ਲੱਗਦਾ ਹੈ ਵੀ ਗੁੱਲੀ ਡੰਡਾ ਤਾਂ ਯਾਰ ਸਿਰ ਦੇ ਵਾਲਾਂ ਵਾਂਗੂ ਹੈ, ਫਿਰ ਤੁਸੀਂ ਐਕਸੀਅਲ ਪਾ ਲਓ, ਇੱਕ ਟੌਪਿਕ ਪਾ ਲਓ ਤੇ ਵਿੱਚ 30 ਗ੍ਰਾਮ ਸਨਕੋਰ ਪਾ ਲਓ। ਪਰ ਇਹ ਵਾਲਾ ਕੰਬੀਨੇਸ਼ਨ ਆ ਥੋੜ੍ਹਾ ਜਿਹਾ ਬਚਾ ਕੇ ਕਰਿਓ। ਸਨਕੋਰ ਹੈ ਜਿਹੜੀ, ਕਿਉਂਕਿ ਮੀਂਹ ਪੈ ਰਹੇ ਨੇ ਤੇ ਮੌਸਮ ਇਹੋ ਜਿਹਾ, ਤਾਂ ਸਨਕੋਰ ਥੋੜ੍ਹਾ ਜਿਹਾ ਧੱਕਾ ਲਾ ਸਕਦੀ ਹੈ। ਜਿੱਥੇ ਤੁਹਾਨੂੰ ਇਹ ਲੱਗੇ ਵੀ ਗੁੱਲੀ ਡੰਡੇ ਦਾ ਜਿਹੜਾ ਅਟੈਕ ਆ ਕਣਕ ਤੇ ਉਹ ਜ਼ਿਆਦਾ ਆ, ਤਾਂ ਸਨਕੋਰ ਵਰਤ ਲਿਓ। ਅਦਰਵਾਈਜ਼ ਸਨਕੋਰ ਦੀ ਕੋਈ ਵੀ ਰਿਕਮੈਂਡੇਸ਼ਨ ਨਹੀਂ, ਨਾ ਯੂਨੀਵਰਸਿਟੀ ਵੱਲੋਂ ਜਾਂ ਉੱਦਾਂ, ਕਿਉਂਕਿ ਇਹ ਆਲੂਆਂ ਵਾਲੀ ਦਵਾਈ ਹੈ, ਇਹਦੀ ਕਣਕ ਤੇ ਕੋਈ ਸਿਫਾਰਸ਼ ਨਹੀਂ। ਜੇ ਤੁਸੀਂ ਗੁੱਲੀ ਡੰਡਾ ਮਾਰਦੇ ਮਾਰਦੇ ਇਹ ਨਾ ਹੋਵੇ ਵੀ ਕਣਕ ਦਾ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਕਰ ਬੈਠੋ। ਕਿਉਂਕਿ ਐਕਸੀਅਲ ਤੇ ਟੌਪਿਕ ਇਹ ਦੋਨੇ ਦਵਾਈਆਂ ਮੇਰੀਆਂ ਫੇਵਰੇਟ ਕਿਉਂ ਨੇ? ਕਿਉਂਕਿ ਇਹ ਘਿਓ ਵਰਗੀਆਂ ਨੇ, ਕੰਮ ਕਰਨਗੀਆਂ। ਜੇ ਘੱਟ ਕਰ ਦੇਣਗੀਆਂ ਤਾਂ ਵੀ ਕੋਈ ਦੁੱਖ ਨਹੀਂ ਹੈਗਾ। ਗੁੱਲੀ ਡੰਡਾ ਇਹ ਕਿਹੜਾ ਕੁੰਭ ਦਾ ਮੇਲਾ ਹੀ 12 ਸਾਲ ਬਾਅਦ ਆਊਗਾ? ਜੇ ਐਤਕੀ ਅੱਧਾ ਮਰ ਗਿਆ, ਅੱਧਾ ਗਾਹਾਂ ਵਾਲੀ ਵਾਰੀ। ਜੇ ਤੁਸੀਂ ਕਹੋਗੇ ਸਾਰਾ ਬੀਜ ਖਤਮ ਕਰ ਦਾਂਗੇ, ਸਾਰਾ ਇੱਕ ਸਾਲ ਦੇ ਵਿੱਚ ਖਤਮ ਨਹੀਂ ਹੁੰਦਾ ਹੁੰਦਾ। ਇਹ ਲਗਾਤਾਰ ਹੌਲੀ ਹੌਲੀ ਜਦੋਂ ਆਪਾਂ ਸਪਰੇਅ ਕਰਦੇ ਰਹਿੰਦੇ ਹਾਂ, ਤਾਂ ਹੌਲੀ ਹੌਲੀ ਰੈਗੂਲਰ ਸਪਰੇਅ ਕਰਦੇ ਹਾਂ ਆਏ ਸਾਲ, ਤਾਂ ਬੀਜ ਆ ਜਿਹੜਾ ਉਹ ਖਤਮ ਹੋ ਜਾਂਦਾ। ਵਿੱਚ ਬੰਦੇ ਟੌਪਿਕ ਦੇ ਨਾਲ, ਅਟਲਾਂਟਸ ਦੇ ਨਾਲ ਸਨਕੋਰ ਵਰਤ ਰਹੇ ਨੇ, ਤਿੰਨਾਂ ਦਾ ਕੰਬੀਨੇਸ਼ਨ। ਮਿੱਤਰੋ, ਇਹ ਇਹੋ ਜਿਹਾ ਕੰਬੀਨੇਸ਼ਨ ਹੈ, ਇਹਦੇ 'ਚ ਜੇ ਸਨਕੋਰ ਤੁਸੀਂ ਵੱਧ ਪਾਤੀ ਮੰਨ ਲਓ 30 ਗ੍ਰਾਮ ਤੋਂ, ਤਾਂ ਇਹ ਹੋ ਸਕਦਾ ਤੁਹਾਨੂੰ ਜਿਵੇਂ ਹੁਣ ਤਿੰਨ ਬੋਰੀਆਂ ਆਪਾਂ ਢਾਈ ਬੋਰੀਆਂ ਪਾਈ ਬੈਠੇ ਹਾਂ ਯੂਰੀਆ ਦੀਆਂ, ਇਹ ਹੋ ਸਕਦਾ ਵੀ ਦੋ ਬੋਰੀਆਂ ਤੁਹਾਨੂੰ ਯੂਰੀਆ ਦੀਆਂ ਹੋਰ ਪਾਉਣੀਆਂ ਪੈ ਜਾਣ। ਈਵਨ ਨੈਨੋ ਯੂਰੀਆ ਦੀ ਤੇ ਹੋਰ ਮੈਗਨੀਜ਼ ਵਗੈਰਾ ਦੀ ਸਪਰੇਅ ਕਰਨੀ ਪੈ ਸਕਦੀ ਹੈ, ਕਿਉਂਕਿ ਤੁਹਾਡੀ ਕਣਕ ਹੈ ਜਿਹੜੀ ਉਹਨੇ ਚੱਕ ਦੇਣੀ ਆ। ਤੁਹਾਨੂੰ ਵੀਡੀਓ ਆਉਣ ਲੱਗ ਜਾਣਗੀਆਂ ਅਗਲੇ 15-20 ਦਿਨਾਂ 'ਚ, ਤੁਸੀਂ ਦੇਖ ਲਿਓ ਜਿਵੇਂ ਲੋਕ ਦਿਖਾਉਣਗੇ, ਯਾਰ ਆਹ ਤਾਂ ਕਣਕ ਐ ਮਚਾਈ ਪਈ ਹੈ ਜੀ, ਸਪਰੇਅ ਨੇ ਫੂਕਤੀ ਜੀ, ਜਮਾਂ ਪੀਲੇ ਖੇਤ ਦਿਖਾਵਾਂਗੇ ਤੁਹਾਨੂੰ। ਕਿਉਂਕਿ ਬਹੁਤ ਬੰਦੇ ਹੁੰਦੇ ਨੇ ਇਹੋ ਜਿਹੇ ਜਿਹੜੇ ਹਟਦੇ ਨਹੀਂ ਹੈਗੇ ਕੰਮ, ਉਹੋ ਜਿਹਾ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਉਹ ਵਾਰਦਾਤਾਂ ਤੁਹਾਨੂੰ ਸਨਕੋਰ ਵਾਲੀਆਂ ਆਪਾਂ ਦਿਖਾਵਾਂਗੇ, ਜਿਹੜੇ 100-100 ਗ੍ਰਾਮ ਸਨਕੋਰ ਪਾ ਕੇ ਸਪਰੇਅ ਕਰਨਗੇ, ਕਹਿਣਗੇ ਜੀ ਸਸਤੀ ਪੈਂਦੀ ਹੈ ਜੀ, ਇਹ ਤਾਂ ਐਂ ਹੈ ਜੀ, ਇਹਦਾ ਤਾਂ ਬਾਹਲਾ ਵਧੀਆ ਰਿਜ਼ਲਟ ਹੈ ਜੀ, ਇਹ ਤਾਂ ਦਵਾਈ ਮਿਲਦੀ ਨਹੀਂ ਜੀ। ਠੀਕ ਹੈ, ਅਸਲ ਦੇ ਵਿੱਚ ਉਹ ਆਲੂਆਂ ਵਾਲੀ ਦਵਾਈ ਹੈ ਜਿਹਦੀ ਕਣਕ ਤੇ ਕੋਈ ਸਿਫਾਰਸ਼ ਨਹੀਂ ਹੈਗੀ, ਤਾਂ ਆਪਾਂ ਵੀ ਕੋਈ ਸਿਫਾਰਸ਼ ਨਹੀਂ ਕਰਦੇ, ਪਰ ਐਕਸਪੈਰੀਮੈਂਟ ਬੇਸ ਤੇ ਉਹ ਕਹਿੰਦੇ ਨੇ ਹੁੰਦੇ ਨਤੀਜਾ ਦੇਖਣ ਵਾਸਤੇ ਆਪਾਂ 30-40 ਗ੍ਰਾਮ ਪਾ ਕੇ ਇੱਕ ਦੋ ਕਿੱਲਿਆਂ 'ਚ ਸਪਰੇਅ ਕਰਾਂਗੇ, ਉਹਦਾ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਵੀ ਕੀ ਆਉਂਦਾ। ਤਿੰਨੇ ਦਵਾਈਆਂ ਐਕਸੀਅਲ ਪਲੱਸ ਟੌਪਿਕ ਪਲੱਸ ਸਨਕੋਰ ਤਿੰਨੇ ਪਾ ਕੇ ਕਰਾਂਗੇ, ਫਿਰ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਪਰ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਐਕਸੀਅਲ ਸਪਰੇਅ ਕਰ ਲਓ, ਕਿਉਂਕਿ ਆਪਾਂ ਨੂੰ ਹਜੇ 5-7 ਦਿਨ ਹੋਰ ਲੱਗ ਜਾਣਗੇ ਸਪਰੇਅ ਕਰਨ ਨੂੰ। ਅੱਜ 28 ਦਸੰਬਰ ਹੋ ਗਿਆ, ਮੌਸਮ ਹਜੇ ਚਲੋ ਕੱਲ੍ਹ ਨੂੰ ਸਾਫ਼ ਹੋ ਸਕਦਾ, ਅਗਲਾ ਹਫਤਾ ਪੂਰਾ ਮੌਸਮ ਸਾਫ਼ ਹੈ ਤੇ ਕਣਕਾਂ ਉਦੋਂ ਨੂੰ ਗੋਡੇ ਗੋਡੇ ਹੋ ਜਾਣਗੀਆਂ, ਤਾਂ ਵੱਡੇ ਵੱਡੇ ਗੁੱਲੀ ਡੰਡੇ ਤੇ ਐਕਸੀਅਲ ਤੇ ਟੌਪ ਕਰਾਂਗੇ, ਕਿਉਂਕਿ ਕਣਕ ਨੂੰ ਧੱਕਾ ਆਪਾਂ ਲੱਗਣ ਨਹੀਂ ਦੇਣਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ, ਕਮੈਂਟ ਕਰਕੇ ਦੱਸੋ ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਸ਼ੁਕਰੀਆ।